जैसा होगा वैसे हो जाएगा।
Sir, please, sir.
ਹਾਂਜੀ, ਹਾਂਜੀ, ਬਸ ਅਸੀਂ ਇਕੱਠੇ ਕੰਮ ਕੀਤਾ ਹੋਇਆ ਇਹ ਤਾਂ।
ਸਰ, ਸਰ, ਇੱਕ ਮਿੰਟ।
ਆ ਜਾਓ, ਆ ਜਾਓ, ਆ ਜਾਓ ਸਰ। ਇੱਕ ਮਿੰਟ, ਥੋੜਾ ਮਗਰ ਹੋ ਜਾ, ਸਾਰੇ ਆ ਜਾਣਗੇ।
ਸਤਿਕਾਰਯੋਗ ਹਾਜ਼ਰੀਨ, ਆਪਣੇ ਦਰਮਿਆਨ ਡੀਆਈਜੀ ਪੰਜਾਬ ਦੀ ਜਨਤਾ ਦੇ ਅੰਦਰ ਸਮਾਜ ਸੇਵੀ ਰੁਚੀਆਂ ਦੇ ਨਾਲ ਆਪਣੀ ਮਕਬੂਲੀਅਤ ਦਾ ਖਾਕੀ ਵਰਦੀ ਦੀ ਭਰੇ ਸ਼ਬਦਾਂ ਦੇ ਅੰਦਰ ਜੀ ਆਇਆਂ ਕਹਿ ਕੇ ਫਖਰ ਮਹਿਸੂਸ ਕਰ ਰਹੇ ਹਾਂ। ਤੇ ਮੰਚ ਦੇ ਉੱਪਰ ਸਾਡੇ ਕਲਾ
Sir, please, sir.
ਹਾਂਜੀ, ਹਾਂਜੀ, ਬਸ ਅਸੀਂ ਇਕੱਠੇ ਕੰਮ ਕੀਤਾ ਹੋਇਆ ਇਹ ਤਾਂ।
ਸਰ, ਸਰ, ਇੱਕ ਮਿੰਟ।
ਆ ਜਾਓ, ਆ ਜਾਓ, ਆ ਜਾਓ ਸਰ।
ਸਰ।
ਇੱਕ ਮਿੰਟ, ਥੋੜਾ ਮਗਰ ਹੋ ਜਾ, ਸਾਰੇ ਆ ਜਾਣਗੇ।
ਸਤਿਕਾਰਯੋਗ ਹਾਜ਼ਰੀਨ, ਆਪਣੇ ਦਰਮਿਆਨ ਡੀਆਈਜੀ ਪੰਜਾਬ ਦੀ ਜਨਤਾ ਦੇ ਅੰਦਰ ਸਮਾਜ ਸੇਵੀ ਰੁਚੀਆਂ ਦੇ ਨਾਲ ਆਪਣੀ ਮਕਬੂਲੀਅਤ ਦਾ ਖਾਕੀ ਵਰਦੀ ਦੀ ਸਵਾਗਤ ਕਰੀਏ।
ਜੋ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਸਾਹਿਬ, ਉਹਨਾਂ ਦੇ ਚਿਹਰੇ ਦੀ ਮੁਸਕਰਾਹਟ ਤੋਂ ਤੇ ਉਹਨਾਂ ਦੇ ਮਨ ਐਸੇ ਤਰ੍ਹਾਂ ਹੀ ਅਕਾਲ ਪੁਰਖ ਇਹਨਾਂ ਨੂੰ ਜਨਤਾ ਦੀ ਸੇਵਾ ਕਰਕੇ ਪੰਜਾਬ ਦੀ ਜਨਤਾ ਦਾ ਤੇ ਦੇਸ਼ ਦੇ ਅੰਦਰ ਪੰਜਾਬ ਦੀ ਪੁਲਿਸ ਦਾ ਮਾਣ ਕਰਨ। ਐਸਪੀ ਸਾਹਿਬ ਮੁਹੰਮਦ ਸ਼ਰਫਰਾਜ਼ ਆਲਮ ਜੀ, ਆਈਪੀਐਸ ਜੀ, ਐਸਪੀ ਐਚ ਮਾਨਯੋਗ ਹਲਕਾ ਇੰਚਾਰਜ ਨੇ ਹਰਿੰਦਰ ਸਿੰਘ ਧਾਲੀਵਾਲ ਜੀ, ਸਮੁੱਚੇ ਸਬ ਡਿਵੀਜ਼ਨਾਂ ਦੇ ਡੀਐਸਪੀ ਸਾਹਿਬਾਨ ਤੇ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਮੈਂਬਰ ਸਾਹਿਬਾਨ, ਸਮੁੱਚੀ ਸਾਰੇ ਪੰਜਾਬ ਦੇ ਅੰਦਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਸਫਲ ਕਰਨ ਦੇ ਲਈ ਸਤਿਕਾਰਯੋਗ ਸਰਦਾਰ ਸੋਹੀ ਜੀ ਤੇ ਰੁਪਿੰਦਰ ਰੂਬੀ ਜੀ, ਫਿਲਮ ਇੰਡਸਟਰੀ ਦੀਆਂ ਬਹੁਤ ਸਿਖਰ ਚੋਟੀ ਦੀਆਂ ਉਹ ਸ਼ਖਸੀਅਤਾਂ।
ਚਾਚਾ, ਤੇਰੇ ਤੇ ਯਕੀਨ ਕਰਕੇ ਤਾਂ ਕਰ ਦੇਣਾ ਮੈਂ, ਪਰ ਸਾਲਾ ਮਾਲ ਦੇ ਦੇ ਤਾਂ ਫਿਰ। ਇਹ
ਆ ਚਾਚਾ ਦਾ ਮਾਲ ਬੜਾ ਵਧੀਆ ਬਈ।
ਕਿਉਂ ਭੱਜ ਝੋਟਣਾ?
ਨਹੀਂ ਹੈ, ਸਰਬਨਾਸ਼ ਹੈ, ਸਰਬਨਾਸ਼। ਕੋਈ ਮੈਂ ਨਿਮਾਣੀ ਪੀੜ ਹੰਢਾਉਂਦੀ।
ਉਹ ਦੇ ਗਿਆ ਨਾ ਧੋਖਾ, ਜਿੱਤੇ ਬੰਦਾ ਨਾ ਬੀੜੀ ਨਾ ਚਿੱਟਾ ਨਾ ਬੀੜੀ।
ਸਿਰ ਦਾ ਸਾਈਂ ਤੁਰ ਗਿਆ, ਤੂੰ ਸਿਰੋਂ ਨੰਗੀ ਹੋ ਗਈ।
ਮੇਰਾ ਕੱਜਿਆ ਹੀ ਕਦੋਂ ਸੀ।
ਚੂੜੀਆਂ ਭੰਨ ਦੇ।
ਜੋ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਸਾਹਿਬ, ਉਹਨਾਂ ਦੇ ਚਿਹਰੇ ਦੀ ਮੁਸਕਰਾਹਟ ਤੋਂ ਤੇ ਉਹਨਾਂ ਦੇ ਹਲਕਾ ਇੰਚਾਰਜ ਨੇ ਹਰਿੰਦਰ ਸਿੰਘ ਧਾਲੀਵਾਲ ਜੀ, ਸਮੁੱਚੇ ਸਬ ਡਿਵੀਜ਼ਨਾਂ ਦੇ ਡੀਐਸਪੀ ਸਾਹਿਬਾਨ ਤੇ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਮੈਂਬਰ ਸਾਹਿਬਾਨ, ਸਮੁੱਚੀ ਸਾਰੇ ਪੰਜਾਬ ਦੇ ਅੰਦਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਸਫਲ ਕਰਨ ਦੇ ਲਈ
ਸਰ, ਸਤਿਕਾਰਯੋਗ ਅਫਸਰਗਣ ਤੇ
ਸਭ ਤੋਂ ਪਹਿਲਾਂ ਇਸ ਜਿਹੜੇ ਮੰਚ ਦੇ ਉੱਤੇ ਜਿਹੜਾ ਪਲੇ ਕੀਤਾ ਗਿਆ, ਮਿੱਟੀ ਰੁਦਰ ਕਰੇ।
ਔਰ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਨੇ ਨਸ਼ਿਆਂ ਦੇ
ਬਹੁਤ ਮਿਹਨਤੀ ਨੇ, ਨੌਜਵਾਨ ਤੇ ਯੂਥ ਕਲੱਬਾਂ ਤੇ ਪੰਚਾਇਤਾਂ ਦੇ ਨਾਲ ਯੁੱਧ ਨਸ਼ਾ ਵਿਰੁੱਧ 'ਚ ਵੱਡਾ ਮਿਸਾਲੀ ਯੋਗਦਾਨ ਪਾ ਰਹੇ। ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਤੋਂ ਸੁਖ ਜੌਹਲ ਜੀ, ਐਸਡੀਐਮ ਸਾਹਿਬ, ਟਰੱਕ ਯੂਨੀਅਨ ਬਰਨਾਲਾ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ, ਸਾਡੇ ਆੜ੍ਹਤੀ ਐਸੋਸੀਏਸ਼ਨ ਬਰਨਾਲਾ ਦੇ ਵੱਲੋਂ, ਇੱਕ ਮਿੰਟ ਸੁੱਖ ਜੀ, ਤੁਸੀਂ ਰਹੋ ਉੱਪਰ। ਜੀ, ਆਪਣੀ ਕੋਲ ਰਹੋ ਤੁਸੀਂ। ਜਿੰਨੇ ਆਪਾਂ ਭਰਾ ਖੜੇ ਆ, ਇੰਨਾ ਪਤਾ ਲੱਗੇ ਵੀ ਡੀਆਈਜੀ ਸਾਹਿਬ ਜੀ ਨੂੰ ਬਰਨਾਲਾ ਪਿਆਰ ਕਿੰਨਾ ਕਰਦਾ। ਜ਼ੋਰਦਾਰ ਤਾੜੀਆਂ ਨਾਲ।
ਠੀਕ ਹੈ ਸਰ।
ਸਾਹਮਣੇ ਜਿੰਨੇ ਆਪਾਂ ਭਰਾ ਖੜੇ ਆ, ਇਹ ਸਾਡੀਆਂ ਸਿਨੇਮੇ ਜਗਤ ਦੀਆਂ ਸ਼ੋਹਰ ਤੇ ਸਨਮਾਨ ਭਰੀਆਂ ਹਸਤੀਆਂ ਹੈ, ਜਿਨ੍ਹਾਂ ਨੂੰ ਅੱਜ ਸਨਮਾਨਿਤ ਕਰਕੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ। ਰੁਪਿੰਦਰ ਕੌਰ ਰੂਬੀ ਜੀ, ਧਾਲੀਵਾਲ ਸਾਹਿਬ, ਤੁਸੀਂ ਨਾਲ ਹੋ ਜਾਓ ਜੀ। ਧਾਲੀਵਾਲ ਜੀ, ਨਾਲ ਹੋ। ਸਮੁੱਚੀਆਂ ਪੰਚਾਇਤਾਂ ਵੱਲੋਂ ਪਾਏ ਹੋਏ ਮਤਿਆਂ ਦਾ ਸਾਰੇ ਪੰਜਾਬ ਭਰ ਦੇ ਕੋਨੇ-ਕੋਨੇ ਦੇ ਅੰਦਰ
ਬਹੁਤ ਹੈ ਯਾਰ।
ਅਨੇਕਾਂ ਮਤਾਵਾਂ ਦੀਆਂ ਆਸਾਂ ਬਣ ਕੇ ਜਿਹੜੇ ਸਾਡੇ ਭਰਾ ਨਸ਼ੇ ਦੇ ਵਿੱਚ, ਉਹਨਾਂ ਦੇ ਗਲਾਂ ਦੇ ਅੰਦਰ ਜਿੱਤ ਦੇ ਤਮਗੇ ਪੈਣ ਤੇ ਜਿੱਤਾਂ ਜਿੱਤਣ ਦੇ ਉਹ ਇਤਿਹਾਸ ਸਿਰਜਣ ਤੇ ਪੰਜਾਬ ਦੇ ਗੌਰਵਮਈ ਵਿਰਸੇ ਨੂੰ ਦੁਨੀਆ ਭਰ ਦੇ ਅੰਦਰ ਬੁਲੰਦ ਕਰਨ ਅਜਿਹੇ।
ਹੁਣ ਪਲੀਜ਼ ਆਪ ਨਾਲ ਬੋਲੋ ਜੀ।
ਜੀ ਸਰ, ਜੀ ਸਰ,
ਬਰਨਾਲਾ ਪਹੁੰਚੇ ਹੈਗੇ, ਨਸ਼ਾ ਕੀਤਾ ਜਾ ਰਿਹਾ, ਪੰਚਾਇਤਾਂ ਨੇ ਮਤੇ ਵੀ ਪਾਏ ਹੈਗੇ, ਕਿਵੇਂ ਦੇਖਦੇ ਹੋ ਸਰ?
ਦੇਖੀ ਆਈਡੀ ਨਹੀਂ ਮੇਰੀ। ਆਈਡੀ ਨੀਵੀਂ ਕਰੋ ਜੀ ਦੀ ਕਿਹੜੀ ਆ ਵਿੱਚ ਆ ਰਹੀ ਹੈ ਜੀ। ਇੱਕ ਮਿੰਟ ਨੀਵੀਂ ਕਰ ਲਓ ਯਾਰ।
ਅੱਜ ਇੱਕ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ,
ਬਾਈ ਨਿਰਮਲ, ਥੋੜੀ ਨੀਚੇ ਕਰ ਲਓ ਪਲੀਜ਼ ਯਾਰ।
ਜਿੱਥੇ 113 ਪੰਚਾਇਤਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪੇਨ ਚੱਲ ਰਹੀ ਹੈ, ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਇਹ ਲੜਾਈ ਸਾਡੀ ਲੜਾਈ ਹੈ, ਅਸੀਂ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ, ਪੁਲਿਸ ਤੋਂ ਅੱਗੇ ਹੋ ਕੇ ਲੜਾਈ। ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ ਤੇ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦਿਵਾਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਅਸੀਂ, ਜਿਹੜੇ ਨਸ਼ਾ 'ਤੇ ਲੱਗ ਗਏ ਆ ਕੁਛ ਬੱਚੇ, ਉਹਨਾਂ ਨੂੰ ਵਾਪਸ ਲਿਆਵਾਂਗੇ, ਉਹਨੂੰ ਰੀਹੈਬਲੀਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ 113 ਪੰਚਾਇਤਾਂ ਨੇ ਚੇਤਾਵਨੀ ਦੇ ਦਿੱਤੀ ਹੈ ਵੀ ਖਬਰਦਾਰ, ਹੁਣ ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਫੈਸਲਾ ਕਰ ਲਿਆ। ਇਹ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ, ਹੁਣ ਲੋਕਾਂ ਦੀ ਲੜਾਈ ਹੈ। ਜਦੋਂ ਕੋਈ ਵੀ ਕੰਪੇਨ ਲੋਕ ਲਹਿਰ ਦਾ ਰੂਪ ਅਖਤਿਆਰ ਕਰਦੀ ਹੈ, ਉਹ ਹਮੇਸ਼ਾ ਕਾਮਯਾਬ ਹੁੰਦੀ ਹੈ। ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਹੈ, ਜਿਹੜੀ ਐਸਐਸਪੀ ਸਰਫਰਾਜ਼ ਆਲਮ ਤੇ ਉਹਨਾਂ ਦੇ ਐਸਪੀ ਸਾਹਿਬਾਨ ਤੇ ਬਾਕੀ ਡੀਐਸਪੀ ਸਾਹਿਬਾਨ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਇੰਨਾ ਅੱਛਾ ਉਪਰਾਲਾ ਕੀਤਾ। ਤੇ ਇਹ ਉਮੀਦ ਵੀ ਕਰਦਾ ਕਿ ਇਹ ਕੰਪੇਨ, ਇਹ ਇੱਕ ਦਿਨ ਦੀ ਕੰਪੇਨ ਨਹੀਂ, ਜਦ ਤੱਕ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ, ਕਿ ਜਦ ਕਿ ਇੱਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਆ, ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਸਾਰਾ ਪੰਜਾਬੀ ਨਸ਼ਈ ਆ, ਉਹ ਜਿਹੜਾ ਅਸੀਂ ਐ ਧੋਣਾ, ਉਹ ਧੋਣਾ। ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਇਹਦੇ ਆਉਣਗੇ।
ਸਰ, ਬਰਨਾਲਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਪਟਿਆਲਾ ਰੇਂਜ ਦੇ ਵਿੱਚ ਸਰ ਹੁਣ ਤੱਕ ਸਰ ਕਿੰਨੇ ਨਸ਼ੇੜੀ ਫੜੇ ਜਾ ਚੁੱਕੇ ਨੇ, ਕਿੰਨਾ ਨਸ਼ਾ ਸਰ ਬਰਾਮਦ ਹੋਇਆ ਰੇਂਜ ਦੇ ਵਿੱਚ?
ਨਹੀਂ, ਇਹਦੇ ਐਗਜ਼ੈਕਟ ਡਾਟਾ ਨਹੀਂ, ਪਰ ਪਾਲਿਸੀ ਜਿਹੜੀ ਆ ਉਹਦੇ 'ਚ ਕੀ ਹੈ, ਨੰਬਰ 1 ਜਿਹੜੇ ਨਸ਼ਈ ਆ, ਨਸ਼ਈਆਂ ਨੂੰ ਰੀਹੈਬਿਲਿਟੇਟ ਜਿਹੜੇ ਕਿ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਵੀ ਉੱਥੇ ਪਹੁੰਚਾਇਆ ਜਾਵੇ, ਪਿੰਡਾਂ ਦੇ ਸਹਿਯੋਗ ਨਾਲ ਪਹੁੰਚਾਇਆ ਜਾਵੇ।
ਆ ਆਈਡੀ ਫੜ ਲਓ ਨਿਰਮਲ ਦੀ ਨੀਚੇ।
ਜਿਹੜੇ ਨਸ਼ੇ ਦੇ ਤਸਕਰ ਹੈ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਜਿਹੜੀ ਪਾਪ ਦੀ ਤੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਹੈ, ਉਹ ਜਿਹੜੀ ਹੈ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ, ਜਿਹੜੀਆਂ ਪਟਿਆਲਾ, ਬਰਨਾਲਾ, ਸੰਗਰੂਰ, ਮਲੇਰਕੋਟਲਾ ਸਾਰੇ 'ਚ ਵੱਡੇ ਲੈਵਲ 'ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ। ਫਿਰ ਇਹਦੇ 'ਚ ਅੱਗੇ ਪ੍ਰੋਵੀਜ਼ਨ ਆ ਪਿੱਟ NDPS, ਜਿਹੜਾ ਕਿ ਉਹਨਾਂ ਨੂੰ ਜਿਹੜੇ ਤੁਸੀਂ ਹੁਣ ਦੇਖਿਆ ਜਾਏ ਰੀਸੈਂਟ ਹੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਹੈ ਜਿਹੜਾ ਉਹਦੇ ਵਿੱਚੋਂ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਟਰਾਂਸਫਰ ਹੋਇਆ, ਜਿਹੜੇ ਡਰੱਗ ਵੇਚਣ ਤੋਂ ਫਿਰ ਬਾਜ ਨਹੀਂ ਆਉਂਦੇ। ਤੇ ਉਹਨਾਂ ਨੂੰ ਵੀ ਇਸ ਗੱਲ ਦਾ ਸਮਝਣਾ ਚਾਹੀਦਾ, ਪਾਪ ਦੀ ਕੀਤੀ ਕਮਾਈ, ਲੋਕਾਂ ਦੀਆਂ ਲਾਸ਼ਾਂ 'ਤੇ ਕੀਤੀ, ਲੋਕਾਂ ਨੂੰ ਭੰਗੀ ਪੋਸਤੀ ਬਣਾ ਕੇ, ਲੋਕਾਂ ਨੂੰ ਕਿਰਾਏ ਪਾ ਕੇ, ਧੀਆਂ ਦੇ ਜਿਹੜੇ ਆ ਉਹ ਸੁਹਾਗ ਉਜਾੜ ਕੇ ਕੋਈ ਬੰਦਾ ਖੁਸ਼ ਨਹੀਂ ਰਹਿ ਸਕਦਾ, ਸੁਖੀ ਨਹੀਂ ਰਹਿ ਸਕਦਾ। ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਢਹਿ ਢੇਰੀ ਹੋ ਰਹੀਆਂ ਤੇ ਜਿਹੜੀਆਂ ਕਮਾਈਆਂ ਦੇ ਕਾਰਨ ਤੁਹਾਡੀਆਂ ਪ੍ਰਾਪਰਟੀਆਂ ਜ਼ਬਤ ਹੋ ਰਹੀਆਂ। ਇਸ ਕਰਕੇ ਮੈਨੂੰ ਲੱਗਦਾ, ਪਰ ਫਿਰ ਲਾਸਟ ਦੇ ਵਿੱਚ ਕੰਪੇਨ ਇਕੱਲੀ ਜੇ ਕੋਈ ਸੋਚ ਰਹੇ ਹੋ ਵੀ ਪੁਲਿਸ ਦੇ ਹੱਥ ਹੈ, ਫਿਰ ਇਹ ਕੰਪੇਨ ਕਾਮਯਾਬ ਨਹੀਂ ਹੋਣੀ। ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੰਪੇਨ ਹੈ, ਪੁਲਿਸ ਸਾਡੀ ਸਾਥੀ ਹੈ ਇਸ ਕੰਪੇਨ ਦੇ ਵਿੱਚ, ਉਦੋਂ ਬਿਲਕੁਲ 100%, 1% ਨਹੀਂ 100% ਸਾਡੀ ਜਿਹੜੀ ਸਟੇਟ ਹੈ ਡਰੱਗ ਫ੍ਰੀ ਹੋਊਗੀ। Thank you so much.
Thank you sir. Sir ਲੈਪਲ ਵਾਲੀ।
ਮੇਰਾ ਨਾਮ ਕਰਨਦੀਪ ਸਿੰਘ ਹੈ ਜੀ, ਪਿੰਡ ਤਾਜੋਕੇ ਦਾ ਸਰਪੰਚ ਹਾਂ। ਅਸੀਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡੀਆਈਜੀ ਸਿੱਧੂ ਸਾਹਿਬ ਦਾ, ਬਰਨਾਲਾ ਪੁਲਿਸ ਪ੍ਰਸ਼ਾਸਨ ਦਾ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਮੁਹਿੰਮ ਜੋ ਨਸ਼ਿਆਂ ਦੇ ਖਿਲਾਫ ਵਿੱਢੀ ਹੈਗੀ। ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਹੇ ਸੀਗੇ। ਅਸੀਂ ਵੱਧ ਚੜ੍ਹ ਕੇ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਸਾਰੇ ਮੇਰੇ ਪੰਚ, ਅਸੀਂ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਵਾਂਗੇ। ਜਿਹੜਾ ਵੀ ਭਾਈ ਨਸ਼ੇ ਕਰਦਾ ਗਾ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜਾ ਕੋਈ ਵੇਚਦਾ ਹਟ ਜਾਓ। ਕੱਲ੍ਹ ਨੂੰ ਜੇ ਕੋਈ ਕਿਸੇ ਦੀ ਜ਼ਮਾਨਤ ਨਾ ਕੋਈ ਮੇਰਾ ਮੈਂਬਰ ਨਾ ਸਰਪੰਚ ਮੈਂ ਹੋਣ ਦੇ ਨਾਂ 'ਤੇ ਕੋਈ ਉਹਨਾਂ ਦੀ ਜ਼ਮਾਨਤ ਵੀ ਨਹੀਂ ਕਰਾਵਾਂਗੇ। ਬਹੁਤ ਬਹੁਤ ਅਸੀਂ ਬਰਨਾਲਾ ਪੁਲਿਸ ਦਾ ਸਹਿਯੋਗ ਕਰਦੇ ਹਾਂ ਜੀ, ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਅਤੇ ਆਪਣਾ ਤਪਾ ਥਾਣਾ ਪੈਂਦਾ ਸਾਨੂੰ ਐਸਐਚਓ ਸਾਹਿਬ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਬਹੁਤ ਵਧੀਆ ਜੋ ਉਪਰਾਲਾ ਹੈਗਾ ਇਹਨਾਂ ਦਾ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਜੀ। ਇਸ ਤੋਂ ਇਲਾਵਾ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਵੇਂ ਸਾਡੇ ਛੋਟੇ ਛੋਟੇ ਜਵਾਕ ਦੇਖ ਰਹੇ ਹੈਗੇ, ਕੋਈ 14 14 15 15 ਸਾਲਾਂ ਦੇ ਬੱਚੇ ਜੋ ਨਸ਼ਾ ਕਰ ਰਹੇ ਨੇਗੇ, ਇਹ ਨੌਜਵਾਨੀ ਬਚ ਰਹੂਗੀ ਜੇ ਇਸੇ ਤਰ੍ਹਾਂ ਪੁਲਿਸ ਦਾ ਸਹਿਯੋਗ ਕਰਿਆ ਪੰਚਾਇਤਾਂ ਨੇ ਤਾਂ। ਬਹੁਤ ਬਹੁਤ ਧੰਨਵਾਦ ਕਰਾਂਗੇ ਅਸੀਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ, ਜੋ ਕਿ ਦਿਨ ਰਾਤ ਇੱਕ ਕਰਕੇ ਨਸ਼ਿਆਂ ਦੀ ਮੁਹਿੰਮ ਉਹਨਾਂ ਨੇ ਚਲਾਈ ਹੈਗੀ। ਬਹੁਤ ਬਹੁਤ ਪੰਚਾਇਤਾਂ ਕੰਨੀਓਂ ਵੀ ਸਾਥ ਮਿਲ ਰਿਹਾ ਹੈਗਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਜੋ ਇਹਨਾਂ ਨੇ ਵਿੱਢਿਆ ਹੈਗਾ, ਇਹਨੂੰ ਸਿਰਾ ਲੱਗ ਜਾਵੇ, ਇਹ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਅਸੀਂ ਪੰਜਾਬ ਸਰਕਾਰ ਦਾ ਜੀ ਤੇ ਸਾਡੇ ਮਾਨਯੋਗ ਐਸਐਸਪੀ ਬਰਨਾਲਾ ਤੇ ਡੀਆਈਜੀ ਪਟਿਆਲਾ ਜ਼ੋਨ ਮਨਦੀਪ ਸਿੰਘ ਸਿੱਧੂ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਚਲਾਈ ਆ। ਸਾਰੀਆਂ ਬਰਨਾਲੇ ਜ਼ਿਲ੍ਹੇ ਦੀਆਂ ਪੰਚਾਇਤਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇਹ ਮਤਾ ਪਾਇਆ ਵੀ ਨਸ਼ੇ ਵਾਲਿਆਂ ਦਾ ਕੋਈ ਸਾਥ ਨਾ, ਉਹਨਾਂ ਦੀ ਕੋਈ ਜ਼ਮਾਨਤ ਵਗੈਰਾ ਨਾ, ਉਹਨਾਂ ਦੇ ਕੋਈ ਪਿੱਛੇ ਨਹੀਂ ਜਾਣਗੇ ਜੀ। ਬਿਲਕੁਲ ਸਰ, ਬਿਲਕੁਲ ਬਿਲਕੁਲ ਕਾਮਯਾਬ ਹੋਊਗੀ ਜੀ। ਜਦੋਂ ਉਹਨਾਂ ਨਸ਼ੇੜੀਆਂ ਦੇ ਨਾਲ ਕੋਈ ਨਾ ਤੁਰਿਆ, ਨਾ ਕੋਈ ਪੰਚਾਇਤ, ਨਾ ਕੋਈ ਨੰਬਰਦਾਰ, ਤਾਂ ਉਹ ਆਪਣੇ ਆਪ ਜਾਂ ਜੇਲ੍ਹਾਂ ਦੇ ਵਿੱਚ ਰਹਿਣਗੇ ਜਾਂ ਫਿਰ ਉਹ ਨਸ਼ੇ ਛੱਡ ਕੇ ਆਪਣੇ ਘਰਾਂ ਦੇ ਵਿੱਚ ਆਪਣੀ ਵਧੀਆ ਜ਼ਿੰਦਗੀ ਦਾ ਆਨੰਦ ਮਾਣਨਗੇ ਜੀ। ਹਾਂਜੀ ਹਾਂ, ਬਿਲਕੁਲ ਪੁਲਿਸ ਦਾ ਸਹਿਯੋਗ ਬਹੁਤ ਜ਼ਿਆਦਾ ਦਿੱਤਾ ਜਾਊਗਾ ਜੀ। ਅਸੀਂ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਵੀ ਆਪਣੀ ਉਹ ਡਿਊਟੀ ਹੈ ਜਿਹੜੀ ਤਨਦੇਹੀ ਨਾਲ ਨਿਭਾ ਰਹੇ ਨੇ।
ਠੀਕ ਹੈ ਸਰ।
ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸੋਹੀ ਤੇ ਰੁਪਿੰਦਰ ਰੁਪੀਨੀਆ ਦੇ ਨਾਲ ਸਾਹਮਣੇ ਜਿੰਨੇ ਆਪਾਂ ਭਰਾ ਖੜੇ ਹੈ, ਇਹ ਸਾਡੀਆਂ ਸਿਨੇਮੇ ਜਗਤ ਦੀਆਂ ਸ਼ੋਰ ਤੇ ਸਨਮਾਨ ਭਰੀਆਂ ਹਸਤੀਆਂ ਹੈ, ਜਿਨ੍ਹਾਂ ਨੂੰ ਅੱਜ ਸਨਮਾਨਿਤ ਕਰਕੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ। ਰੁਪਿੰਦਰ ਕੌਰ ਰੂਬੀ ਜੀ, ਸਾਡੀਆਂ ਪਰਵਾਨੀਆਂ ਸ਼ਖਸੀਅਤਾਂ ਤੋਂ ਸੁਖ ਜੌਹਲ ਜੀ, ਐਸਡੀਐਮ ਸਾਹਿਬ, ਟਰੱਕ ਯੂਨੀਅਨ ਬਰਨਾਲਾ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ, ਸਾਡੇ ਆੜ੍ਹਤੀ ਐਸੋਸੀਏਸ਼ਨ ਬਰਨਾਲਾ ਦੇ ਵੱਲੋਂ, ਇੱਕ ਮਿੰਟ ਸੁੱਖ ਜੀ ਤੁਸੀਂ ਰਹੋ ਉੱਪਰ।
ਜੀ, ਆਰਟੀਐਮ ਸਕੋਰ।
ਪਰਮਿੰਦਰ ਸਿੰਘ ਜੀ ਭੰਗੂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ। ਬਹੁਤ ਮਿਹਨਤੀ ਨੇ, ਨੌਜਵਾਨ ਤੇ ਯੂਥ ਕਲੱਬਾਂ ਤੇ ਪੰਚਾਇਤਾਂ ਦੇ ਨਾਲ ਯੁੱਧ ਨਸ਼ਾ ਵਿਰੁੱਧ ਵਿੱਚ ਵੱਡਾ ਮਿਸਾਲੀ ਯੋਗਦਾਨ ਪਾ ਰਹੇ। ਅੱਜ ਸਰ ਸਾਰੀ ਟੀਮ, ਤੁਸੀਂ ਸਾਰੀ ਹਾਜ਼ਰੀਨ ਦਾ ਜੋ ਅੱਜ ਦੇ ਸੰਦੇਹੇ ਦਾ ਸਭ ਤੋਂ ਜ਼ੋਰਦਾਰ ਤੌਰ ਤਰੀਕਾ ਤੁਹਾਡੇ ਬੋਲਣ ਰਾਹੀਂ ਮਿਲਿਆ ਹੈ। ਅੱਜ ਸਮੁੱਚੇ ਧਾਲੀਵਾਲ ਸਾਹਿਬ, ਤੁਸੀਂ ਇੱਧਰ ਨਾਲ ਹੋ ਜਾਓ ਜੀ। ਧਾਲੀਵਾਲ ਜੀ, ਨਾਲ ਹੋ।
ਹਾਂਜੀ, ਕਰਾ ਲਓ ਜੀ। ਹਾਂ, ਕਰਾ ਲਓ, ਕਰਾਓ ਜੀ, ਕਰਾਓ ਜੀ, ਕਰਾਓ। ਉਹ ਐਸਐਸਪੀ ਸਾਹਿਬ ਨਾਲ ਕਰਾਓ ਜੀ। ਸਤਿ ਸ਼੍ਰੀ ਅਕਾਲ। ਮੇਨ ਤਾਂ
ਠੀਕ ਹੈ ਸਰ।
ਸਮੁੱਚੀਆਂ ਪੰਚਾਇਤਾਂ ਵੱਲੋਂ ਪਾਏ ਹੋਏ ਮਤਿਆਂ ਦਾ ਸਾਰੇ ਪੰਜਾਬ ਭਰ ਦੇ ਕੋਨੇ-ਕੋਨੇ ਦੇ ਅੰਦਰ।
ਬਹੁਤ ਹੈ।
ਆਜੋ ਪਿੱਛੇ ਆਜੋ। ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਮੈਂਬਰ ਸਾਹਿਬਾਨ, ਸਮੁੱਚੀ ਹਾਜ਼ਰ। ਜਿੰਨੇ ਆਪਾਂ ਭਰਾ ਖੜੇ ਆ, ਇੰਨਾ ਪਤਾ ਲੱਗੇ ਵੀ ਡੀਆਈਜੀ ਸਾਹਿਬ ਜੀ ਨੂੰ ਬਰਨਾਲਾ ਪਿਆਰ ਕਿੰਨਾ ਕਰਦਾ, ਜ਼ੋਰਦਾਰ ਤਾੜੀਆਂ। ਸਮੁੱਚੀਆਂ ਪੰਚਾਇਤਾਂ ਵੱਲੋਂ ਪਾਏ ਹੋਏ ਮਤਿਆਂ ਦਾ ਸਾਰੇ ਪੰਜਾਬ ਭਰ ਦੇ ਕੋਨੇ-ਕੋਨੇ ਦੇ ਅੰਦਰ।
ਬਹੁਤ ਹੈ।
ਆਜੋ ਪਿੱਛੇ ਆਜੋ।